ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਰਵਿੰਦਰ ਸਿੰਘ ਬੱਦਨ। ਅੱਜ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਧਾਰਮਿਕ ਸਜ਼ਾ ਸੁਣਾਈ ਗਈ। ਧਾਰਮਿਕ ਸਜ਼ਾ ਦੇ ਵਿੱਚ ਉਹਨਾਂ ਨੇ ਇੱਕ ਘੰਟੇ ਦੇ ਲਈ ਜੂਠੇ ਭਾਂਡੇ ਮਾਂਜੇ ਨੇ, ਜੋੜੇ ਸਾਫ਼ ਕੀਤੇ ਨੇ ਤੇ ਨਾਲ ਹੀ ਜੋ ਹੁਕਮ ਹੋਇਆ ਸੀ ਕਿ ਜਪਜੀ ਸਾਹਿਬ ਦਾ ਪਾਠ ਕੀਤਾ ਜਾਵੇ। ਦਰਅਸਲ ਇਹ ਸਾਰਾ ਮਾਮਲਾ ਜੁੜਿਆ ਹੋਇਆ ਹੈ ਬੀਬੀ ਜਗੀਰ ਕੌਰ ਬਾਰੇ ਜੋ ਅਪਸ਼ਬਦ ਬੋਲੇ ਗਏ ਸੀ। ਸਾਰੀ ਸ਼ੁਰੂਆਤ ਕਿਵੇਂ ਹੁੰਦੀ ਹੈ, ਉਸ ਬਾਰੇ ਦੱਸਦੇ ਹਾਂ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਇੱਕ ਕਾਲ ਰਿਕਾਰਡਿੰਗ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਜਦੋਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਬੀਬੀ ਜਗੀਰ ਕੌਰ ਬਾਰੇ ਕੁਝ ਸਵਾਲ ਪੁੱਛੇ ਜਾਂਦੇ ਨੇ ਤਾਂ ਉਹ ਕਾਲ ਦੇ ਉੱਤੇ ਭੜਕ ਜਾਂਦੇ ਨੇ ਤੇ ਕੁਝ ਅਪਸ਼ਬਦ ਬੋਲਦੇ ਨੇ। ਜਦੋਂ ਇਹ ਮਾਮਲਾ ਲਗਾਤਾਰ ਵੱਧਦਾ ਗਿਆ, ਭਖਦਾ ਗਿਆ, ਤਾਂ ਉਸ ਤੋਂ ਬਾਅਦ ਲਗਾਤਾਰ ਉਹਨਾਂ ਦਾ ਵਿਰੋਧ ਹੋਣਾ ਸ਼ੁਰੂ ਹੋਇਆ, ਤਾਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਸਭ ਕੁਝ ਦੇਖਦਿਆਂ ਹੋਇਆ ਜਨਤਕ ਤੌਰ ਤੇ ਖਿਮਾ ਜਾਚਨਾ ਵੀ ਮੰਗੀ। ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਵਿਖੇ ਇੱਕ ਚਿੱਠੀ ਵੀ ਲਿਖੀ ਜਿਸ ਦੇ ਵਿੱਚ ਮਾਫੀ ਮੰਗੀ ਗਈ, ਪਰ ਉਸ ਸਭ ਤੋਂ ਬਾਅਦ ਵੀ ਗੁੱਸਾ ਸ਼ਾਂਤ ਨਹੀਂ ਸੀ ਹੋਇਆ। ਬੀਬੀ ਜਗੀਰ ਕੌਰ ਨੇ ਸਖਤ ਕਾਰਵਾਈ ਦੀ ਮੰਗ ਕੀਤੀ ਸੀ, ਜਿਸ ਤੋਂ ਬਾਅਦ ਅੱਜ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਰਬਾਰ ਸਾਹਿਬ ਪਹੁੰਚਦੇ ਨੇ, ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੁੰਦੇ ਨੇ। ਉਸ ਤੋਂ ਬਾਅਦ ਪੰਜ ਪਿਆਰਿਆਂ ਦੇ ਕੋਲ ਜਾਂਦੇ ਨੇ ਤਾਂ ਪੰਜ ਪਿਆਰੇ ਉਹਨਾਂ ਨੂੰ ਧਾਰਮਿਕ ਸਜ਼ਾ ਸੁਣਾਉਂਦੇ ਨੇ। ਧਾਰਮਿਕ ਸਜ਼ਾ ਦੇ ਵਿੱਚ ਉਹਨਾਂ ਨੂੰ ਕਿਹਾ ਗਿਆ ਸੀ ਕਿ ਜੂਠੇ ਭਾਂਡੇ ਜੋੜੇ ਸਾਫ਼ ਕਰਨੇ ਨੇ ਤੇ ਜਪਜੀ ਸਾਹਿਬ ਦਾ ਪਾਠ ਕੀਤਾ ਜਾਵੇ, ਜਿਸ ਤੋਂ ਬਾਅਦ ਉਹਨਾਂ ਨੇ ਇਹ ਸੇਵਾ ਨਿਭਾਈ। ਉਸ ਦੀਆਂ ਤਸਵੀਰਾਂ ਵੀ ਤੁਹਾਡੇ ਤੱਕ ਸਾਂਝੀਆਂ ਕੀਤੀਆਂ ਗਈਆਂ। ਤੁਸੀਂ ਆਪਣੀ ਰਾਏ ਇਸ ਨੰਬਰ ਦੇ ਉੱਤੇ ਕਾਲ ਕਰਕੇ ਦੱਸ ਸਕਦੇ ਹੋ ਕਿ ਕੀ ਤੁਹਾਨੂੰ ਲੱਗਦਾ ਹੈ ਕਿ ਐਸਜੀਪੀਸੀ ਪ੍ਰਧਾਨ ਨੂੰ ਜੋ ਇਹ ਸਜ਼ਾ ਲਗਾਈ ਗਈ ਹੈ ਕਿ ਇੰਨੀ ਕਾਫੀ ਹੈ। ਇਸ ਤੋਂ ਪਹਿਲਾਂ ਦਲ ਖਾਲਸਾ ਨੇ ਵੀ ਹਰਜਿੰਦਰ ਸਿੰਘ ਧਾਮੀ ਅਤੇ ਐਸਜੀਪੀਸੀ ਦਾ ਪੂਰੀ ਅੰਤਰਿਮ ਕਮੇਟੀ ਦਾ ਵਿਰੋਧ ਕੀਤਾ ਸੀ, ਕਿਉਂਕਿ ਇਹਨਾਂ ਵੱਲੋਂ ਨਰਾਇਣ ਸਿੰਘ ਚੌੜਾ ਦੇ ਪੰਥ ਚੋਂ ਛੇਕਣ ਦੀ ਮੰਗ ਕੀਤੀ ਗਈ ਸੀ। ਇਸ ਸਭ ਨੂੰ ਲੈ ਕੇ ਉਹਨਾਂ ਦਾ ਪਹਿਲਾਂ ਵੀ ਵਿਰੋਧ ਹੁੰਦਾ ਰਿਹਾ। ਇਸ ਸਾਰੇ ਮਾਮਲੇ ਵਿੱਚ ਮੇਰੇ ਨਾਲ ਮੇਰੇ ਸਹਿਯੋਗੀ ਨਵਦੀਪ ਕੌਰ ਨੇ। ਨਵਦੀਪ ਕੌਰ ਨਾਲ ਗੱਲ ਕਰਦੇ ਹਾਂ ਕਿ ਆਖਰ ਜਦੋਂ ਬੀਬੀ ਜਗੀਰ ਕੌਰ ਨੇ ਇਸ ਨੂੰ ਬਾਰੇ ਸ਼ਿਕਾਇਤ ਕੀਤੀ ਸੀ, ਵਿਮਨ ਕਮਿਸ਼ਨ ਤੱਕ ਇਹ ਗੱਲ ਪਹੁੰਚੀ ਸੀ, ਉਹ ਸਾਰਾ ਮਸਲਾ ਕਿਵੇਂ ਚੱਲਦਾ ਸੀ?
ਜੀ ਬਿਲਕੁਲ, ਤੇ ਜਦੋਂ ਇਹ ਮਸਲਾ ਹੋਇਆ ਸੀ ਅ, ਰਾਜਵਿੰਦਰ ਜੀ, ਉਸ ਤੋਂ ਬਾਅਦ ਕੀ ਹੋਇਆ ਸੀ ਕਿ ਅ, ਆਪ ਆਪੋ ਤਾਂ ਆਪ ਜਦੋਂ ਇਹ ਗੱਲ ਇੱਕ ਵਾਰੀ ਵਾਇਰਲ ਹੋ ਗਈ ਤਾਂ ਅ, ਸਾਰੀਆਂ ਨੇ ਇੱਕ ਅ, ਇਹ ਗੱਲ ਕੀਤੀ ਕਿ ਆਪਾਂ ਹੁਣ ਇਸ ਦੀ ਜਾਂਚ ਕਰਵਾਉਣੀ ਹੈ, ਇਸ ਦੀ ਆਪਾਂ ਸ਼ਿਕਾਇਤ ਕਰਨੀ ਹੈ।
ਜੀ ਜੀ
ਉਹ ਸਾਰੀਆਂ ਮਹਿਲਾਵਾਂ ਇਕੱਠੀਆਂ ਹੋ ਕੇ ਵੂਮਨ ਕਮਿਸ਼ਨ ਕੋਲ ਪਹੁੰਚੀਆਂ ਤੇ ਆਪ ਮੁਹਾਰੇ ਹੀ ਇਹ ਸਭ ਕੁਝ ਹੋਇਆ ਕਿ ਉੱਥੇ ਇੱਕ ਮਸਲਾ ਸੀਗਾ ਜਿਹੜਾ ਉਹ ਚੱਕਿਆ ਗਿਆ ਕਿ ਇਹ ਸਭ ਕੁਝ ਹੋਇਆ। ਬੀਬੀ ਜਗੀਰ ਕੌਰ ਦਾ ਮਾਮਲਾ, ਇੱਕ ਐਸੀ ਸ਼ਖਸੀਅਤ ਨੇ ਜਿਸ ਨੂੰ ਇੰਟਰਨੈਸ਼ਨਲ ਪੱਧਰ ਤੱਕ ਲੋਕ ਜਾਣਦੇ ਨੇ, ਤੇ ਨਾਲ ਦੀ ਨਾਲ ਜੇ ਗੱਲ ਕੀਤੀ ਜਾਵੇ ਕਿ ਉਧਰ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਉਹ ਵੀ ਇੱਕ ਐਸੀ ਸ਼ਖਸੀਅਤ ਨੇ ਜਿਨ੍ਹਾਂ ਨੂੰ ਅ, ਲੋਕ ਸਨਮਾਨ ਵਜੋਂ ਦੇਖਦੇ ਨੇ।
ਜੀ ਬਿਲਕੁਲ ਜੀ
ਤਾਂ ਇੱਕ ਐਸੀ ਸ਼ਖਸੀਅਤ ਜਿਸ ਨੂੰ ਐਸਜੀਪੀਸੀ ਦੇ ਵਿੱਚ ਪ੍ਰਧਾਨਗੀ ਦਾ ਅਹੁਦਾ ਮਿਲਿਆ ਹੋਇਆ, ਉਹਨਾਂ ਵੱਲੋਂ ਅਜਿਹੇ ਅਪਸ਼ਬਦ ਬੋਲੇ ਜਾਣੇ ਬੇਹੱਦ ਹੀ ਮਤਲਬ ਸ਼ਰਮਨਾਕ ਕਵਾਂਗੇ ਆਪਾਂ ਇਸ ਚੀਜ਼ ਨੂੰ, ਹੈ ਨਾ।
ਬਿਲਕੁਲ ਜੀ
ਤਾਂ ਅ, ਇਸ ਮਸਲੇ ਨੂੰ ਲੈ ਕੇ ਜਦੋਂ ਅ, ਮਹਿਲਾ ਕਮਿਸ਼ਨ ਕੋਲ ਗੱਲ ਹੋਈ ਤਾਂ ਉਹਨਾਂ ਦਾ ਆਪਸ ਦੇ ਵਿੱਚ ਉਹ ਸਾਰੇ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚੇ ਸੀਗੇ, ਤਾਂ ਉੱਥੇ ਜਾ ਕੇ ਵੀ ਇਹ ਗੱਲਾਂ ਹੋਈਆਂ ਸੀ ਕਿ ਇਹਨਾਂ ਨੂੰ ਮਿਸਾਲੀ ਸਜ਼ਾਵਾਂ ਨੇ ਜਿਹੜੀਆਂ ਮਿਲਣੀਆਂ ਚਾਹੀਦੀਆਂ ਨੇ ਤਾਂ ਕਿ ਕੋਈ ਵੀ ਅਜਿਹੇ ਵੱਡੇ ਅਹੁਦੇ ਤੇ ਬੈਠ ਕੇ ਅੱਗੇ ਤੋਂ ਅਜਿਹੀ ਅ, ਗੱਲ ਨਾ ਕਰ ਸਕੇ ਜਾਂ ਕੋਈ ਵੀ ਅਜਿਹੀ ਹੋਰ ਘਟਨਾ ਨਾ ਵਾਪਰ ਸਕੇ।
ਹੂੰ ਬਿਲਕੁਲ
ਇਸ ਮਸਲੇ ਨੂੰ ਲੈ ਕੇ ਜਦੋਂ ਬੀਬੀ ਜਗੀਰ ਕੌਰ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਵੀ ਇਹੀ ਗੱਲ ਕਹੀ ਸੀ ਕਿ ਅ, ਜੋ ਵੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਫੈਸਲਾ ਕੀਤਾ ਜਾਏਗਾ, ਜੋ ਵੀ ਉਹਨਾਂ ਵੱਲੋਂ ਸਜ਼ਾ ਦਿੱਤੀ ਜਾਏਗੀ, ਉਹਨਾਂ ਨੂੰ ਮਨਜ਼ੂਰ ਹੋਵੇਗੀ।
ਜੀ ਹੂੰ ਹੂੰ
ਪਰ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇਹ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਮਿਸਾਲੀ ਸਜ਼ਾ ਜ਼ਰੂਰ ਹੋਣੀ ਚਾਹੀਦੀ ਹੈ। ਤੇ ਅੱਜ ਦੀ ਜਦੋਂ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਅੱਜ ਪੰਜ ਪਿਆਰਿਆਂ ਦੀ ਮੌਜੂਦਗੀ ਦੇ ਵਿੱਚ ਉਹਨਾਂ ਨੂੰ ਸਜ਼ਾ ਸੁਣਾਈ ਗਈ ਹੈ, ਉਹਨਾਂ ਨੂੰ ਇਹ ਗੱਲ ਕਹੀ ਗਈ ਹੈ ਕਿ ਤੁਸੀਂ ਜੋੜਿਆਂ ਦੀ ਸੇਵਾ ਨਿਭਾਉਣੀ ਹੈ, ਨਾਲ ਨਾਲ ਤੁਸੀਂ ਜਪਜੀ ਸਾਹਿਬ ਦਾ ਪਾਠ ਵੀ ਕਰੋਗੇ, ਨਾਲ ਨਾਲ ਤੁਹਾਨੂੰ ਭਾਂਡੇ ਮਾਂਜਣ ਦੀ ਸੇਵਾ ਵੀ ਲਾਈ ਗਈ ਹੈ।
ਜੀ, ਬਿਲਕੁਲ
ਤਾਂ ਉਦੋਂ ਜਦੋਂ ਆਪਾਂ ਇਹਨਾਂ ਨਾਲ ਬੀਬੀ ਜਗੀਰ ਕੌਰ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਸਾਫ਼-ਸਾਫ਼ ਗੱਲ ਕਰਨ ਤੋਂ ਮਨਾ ਕਰ ਦਿੱਤਾ।
ਜੀ,
ਉਹਨਾਂ ਨੇ ਕਿਹਾ ਕਿ ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਪੰਦਰਵਾੜੇ ਤੋਂ ਬਾਅਦ ਮੈਂ ਦੱਸਾਂਗੀ ਕਿ ਮੈਂ ਮਤਲਬ ਆਖਿਰਕਾਰ ਇਸ ਮਸਲੇ ਤੇ ਕਹਿਣਾ ਕੀ ਚਾਹੁੰਦੀ ਹਾਂ।
ਹੂੰ
ਪਰ ਉਸ ਤੋਂ ਪਹਿਲਾਂ ਜੇ ਆਮ ਕੁੜੀਆਂ ਦੀ ਗੱਲ ਕੀਤੀ ਜਾਵੇ, ਆਮ ਮਹਿਲਾਵਾਂ ਦੀ ਗੱਲ ਕੀਤੀ ਜਾਵੇ ਤੇ ਉਹਨਾਂ ਦੇ ਨਾਲ ਅਸੀਂ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਉਹ ਸਾਰੇ ਇਹੀ ਗੱਲ ਕਹਿੰਦੇ ਹੋਏ ਨਜ਼ਰ ਆਉਂਦੇ ਨੇ ਕਿ ਵਾਕਿਆ ਹੀ ਜਿਹੜੀ ਸਜ਼ਾਵਾਂ ਨੇ ਉਹ ਮਿਸਾਲੀ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਬੀਤੇ ਇੱਕ ਮਹੀਨੇ ਤੋਂ ਲਗਾਤਾਰ ਆਪਾਂ ਦੇਖ ਰਹੇ ਹਾਂ ਕਿ ਪੰਥ ਦੇ ਬਹੁਤ ਵੱਡੇ ਵੱਡੇ ਮਸਲੇ ਸੀ, ਉਹਨਾਂ ਮਸਲਿਆਂ ਦੀਆਂ ਜਿਹੜੀਆਂ ਸਜ਼ਾਵਾਂ ਉਹਨਾਂ ਨੂੰ ਮਿਲਣੀਆਂ ਚਾਹੀਦੀਆਂ ਸੀ, ਜਿਨ੍ਹਾਂ ਨੇ ਆਪਣੇ ਗੁਨਾਹਾਂ ਦੀ ਮਾਫੀ ਮੰਗੀ ਕਿ ਹਾਂਜੀ ਸਾਡੇ ਤੋਂ ਵੱਡੇ ਵੱਡੇ ਗੁਨਾਹ ਹੋ ਗਏ, ਪਰ ਉਹਨਾਂ ਨੂੰ ਜਿਹੜੀਆਂ ਸਜ਼ਾਵਾਂ ਦਿੱਤੀਆਂ ਗਈਆਂ ਉਹ ਉਹਨਾਂ ਨੂੰ ਉੱਥੇ ਬੈਠ ਕੇ ਕਿ ਤੁਸੀਂ ਇੱਥੇ ਬੈਠ ਕੇ ਸੇਵਾ ਕਰਨੀ ਹੈ ਜੀ, ਤੁਸੀਂ ਪਹਿਰੇਦਾਰੀ ਕਰਨੀ ਹੈ ਜੀ, ਤੁਸੀਂ ਜੋੜੇ ਸਾਫ਼ ਕਰਨੇ ਨੇ, ਤੁਸੀਂ ਭਾਂਡੇ ਮਾਂਜਣੇ ਨੇ, ਇਹ ਆਮ ਜਿਹੀਆਂ ਸਜ਼ਾਵਾਂ ਜਿਹੜੀ ਦਿੱਤੀਆਂ ਜਾਂਦੀਆਂ ਨੇ, ਪਰ ਇਹ ਸਜ਼ਾਵਾਂ ਉਹ ਗੁਨਾਹਾਂ ਦੀ ਭਰਪਾਈ ਨਹੀਂ ਕਰ ਪਾਉਣਗੀਆਂ, ਜਿਸ ਨੂੰ ਲੈ ਕੇ ਕੌਮ ਦੇ ਜੀ
ਜੀ ਜੀ, ਹੂੰ ਬਿਲਕੁਲ, ਕਿਉਂਕਿ ਵੱਡੀ ਸ਼ਖਸੀਅਤਾਂ ਨੇ, ਕਿਉਂਕਿ ਐਸਜੀਪੀਸੀ ਦੇ ਪ੍ਰਧਾਨ ਨੇ ਹਰਜਿੰਦਰ ਸਿੰਘ ਧਾਮੀ, sukhbir singh badal ਉਹਨਾਂ ਦੀ ਗੱਲ ਚੱਲਦੀ ਆਈ ਹੈ। ਚਲੋ ਛੋਟੇ ਲੋਕ ਹੁਣ ਆਮ ਲੋਕ ਹੁੰਦੇ ਨੇ, ਸੰਗਤ ਹੁੰਦੀ ਆ, ਉਹਨਾਂ ਨੂੰ ਅਜਿਹੀਆਂ ਸਜ਼ਾਵਾਂ ਠੀਕ ਲੱਗਦੀਆਂ ਵੀ ਨੇ, ਪਰ ਜਦੋਂ ਵੱਡੀ ਸ਼ਖਸੀਅਤ ਹੋਣ, ਵੱਡੇ ਅਹੁਦੇ ਤੇ ਬੈਠੇ ਹੋਣ ਤੇ ਜਦੋਂ ਉਹਨਾਂ ਵੱਲੋਂ ਅਪਸ਼ਬਦ ਬੋਲੇ ਜਾਂਦੇ ਨੇ, ਉਸ ਨੂੰ ਲੈ ਕੇ ਰੋਸ ਤਾਂ ਜ਼ਰੂਰ ਸਾਹਮਣੇ ਆਉਂਦਾ ਫਿਰ ਉਹ।
ਜੀ ਜੀ ਬਿਲਕੁਲ, ਰੋਸ ਬਿਲਕੁਲ ਸਾਹਮਣੇ ਆਉਂਦਾ। ਮੈਂ ਉਹੀ ਤੁਹਾਡੇ ਨਾਲ ਗੱਲ ਕਰਦੀ ਹਾਂ ਕਿ ਜਦੋਂ ਸਿੱਖ ਸ਼ਖਸੀਅਤਾਂ ਦੇ ਨਾਲ ਹੋਰ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹੀ ਗੱਲ ਕਰਦੇ ਨੇ ਕਿ ਜੇ ਆਪਾਂ ਪਰਸੋਂ ਦੀ ਗੱਲ ਲੈ ਲਈਏ, ਪਰਸੋਂ ਦੀ ਗੱਲ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜਦੋਂ ਉੱਥੇ ਪਹੁੰਚੇ ਸੀਗੇ, ਉਹਨਾਂ ਦੇ ਨਾਲ ਗੱਲਬਾਤ ਕਰਨੀ ਸੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨਾਲ, ਬੇਸ਼ੱਕ ਉਹਨਾਂ ਨੂੰ ਨਹੀਂ ਮਿਲੇ, ਪਰ ਉਹ ਆਪਣੀ ਸ਼ਿਕਾਇਤ ਬਕਸੇ ਦੇ ਵਿੱਚ ਆਪਣਾ ਲੈਟਰ ਜ਼ਰੂਰ ਪਾ ਕੇ ਆਏ।
ਜੀ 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 ਜੀ,
ਉਹਨਾਂ ਨੇ ਇਹੀ ਗੱਲ ਕਹੀ ਕਿ ਮਹਿਲਾਵਾਂ ਦੇ ਲਈ, ਖਾਸ ਕਰਕੇ ਉਹ ਮਹਿਲਾ ਜਿਹੜੀ ਕਿ ਪਹਿਲਾਂ ਹੀ ਉਸ ਅਹੁਦੇ 'ਤੇ ਬਿਰਾਜਮਾਨ ਰਹਿ ਚੁੱਕੀ ਹੈ, ਅਗਰ ਉਹਨਾਂ ਦੇ ਲਈ ਅਪਸ਼ਬਦ ਬੋਲੇ ਗਏ ਨੇ ਤਾਂ ਸਜ਼ਾ ਐਸੀ ਹੋਣੀ ਚਾਹੀਦੀ ਹੈ।
ਹੂੰ ਬਿਲਕੁਲ,
ਉਹਨਾਂ ਨੇ ਤਾਂ ਸਾਫ਼-ਸਾਫ਼ ਲਫ਼ਜ਼ਾਂ ਦੇ ਵਿੱਚ ਇਹ ਗੱਲ ਵੀ ਕਹੀ ਸੀ ਕਿ ਐਸਜੀਪੀਸੀ ਪ੍ਰਧਾਨ ਨੂੰ ਪੰਚੋਂ ਛੇਕਿਆ ਜਾਣਾ ਚਾਹੀਦਾ।
ਹੂੰ
ਤੇ ਹੁਣ ਜਿਹੜੀ ਇਹ ਸਜ਼ਾ ਮਿਲੀ ਹੈ, ਆਮ ਕੁੜੀਆਂ ਦੀ ਗੱਲ ਕਰੀਏ, ਆਮ ਮਹਿਲਾਵਾਂ ਦੀ ਗੱਲ ਕਰੀਏ ਤਾਂ ਸਾਰੇ ਇਸ ਸਜ਼ਾਵਾਂ ਤੋਂ ਨਾਖੁਸ਼ ਨੇ, ਕੋਈ ਵੀ ਇਸ ਤੋਂ ਖੁਸ਼ ਨਹੀਂ ਹੈ। ਤਾਂ ਕਹਿੰਦੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਉਣ ਵਾਲੇ ਸਮਾਜ ਨੂੰ ਮਤਲਬ ਕਿ ਕੋਈ ਜ਼ਿਆਦਾ ਵਧੀਆ ਸੁਨੇਹਾ ਨਹੀਂ ਜਾ ਰਿਹਾ ਕਿ ਕੋਈ ਵੀ ਕਿਸੇ ਨੂੰ ਕੁਝ ਵੀ ਬੋਲ ਦੇਗਾ ਤੇ ਉਸ ਤੋਂ ਬਾਅਦ ਇਹ ਸਜ਼ਾਵਾਂ ਪੂਰੀਆਂ ਕਰਕੇ ਕਿ ਉਹ ਦੁਬਾਰਾ ਉਸੇ ਚੀਜ਼ ਤੇ ਰਹਿ ਸਕਦਾ।
ਹੂੰ ਬਿਲਕੁਲ
ਪਰ ਹੁਣ ਵੱਡਾ ਸਵਾਲ ਇਹ ਹੈ ਕਿ ਗੁਨਾਹ ਕੀਤਾ, ਮੰਨ ਵੀ ਲਿਆ ਕਿ ਹਾਂਜੀ ਮੈਂ ਕੀਤਾ, ਉਸ ਤੋਂ ਬਾਅਦ ਇਹ ਸਜ਼ਾ ਦੇ ਵੀ ਦਿੱਤੀ, ਤਾਂ ਕੀ ਉਹ ਦੁਬਾਰਾ ਤੋਂ ਫਿਰ ਉਸੇ ਹੀ ਗੱਦੀ ਤੇ ਬਿਰਾਜਮਾਨ ਰਹਿਣਗੇ, ਕਿ ਉਵੇਂ ਹੀ ਉਹ ਪ੍ਰਧਾਨਗੀ ਕਰਦੇ ਰਹਿਣਗੇ?
ਬਿਲਕੁਲ, ਹੂੰ ਹੂੰ ਹੂੰ
ਇਹ ਇੱਕ ਬਹੁਤ ਵੱਡਾ ਸਵਾਲ ਹੈ। ਪਰ ਜਿਹੜੀਆਂ ਮਹਿਲਾਵਾਂ ਨੇ ਉਹ ਇਸ ਵਕਤ ਜਿਹੜੀਆਂ ਨੇ ਉਹ ਨਾਖੁਸ਼ ਨੇ ਇਸ ਫੈਸਲੇ ਤੋਂ।
ਤੇ ਇੱਕ ਐਸਜੀਪੀਸੀ ਦਾ ਅਹੁਦਾ ਬਹੁਤ ਵੱਡਾ ਹੁੰਦਾ, ਪ੍ਰਧਾਨ ਦਾ ਅਹੁਦਾ ਬਹੁਤ ਵੱਡਾ ਹੁੰਦਾ, ਉਹਨਾਂ ਦੇ ਮੂੰਹੋਂ ਤਲਖੀ ਭਰੇ ਹੋਏ ਸ਼ਬਦ ਨਿਕਲਣੇ ਇਹ ਕਿੰਨੇ ਕੁ ਤੁਹਾਨੂੰ ਵਾਜਬ ਲੱਗਦੇ ਨੇ? ਕਿਉਂਕਿ ਇੱਕ ਅਹੁਦੇ 'ਤੇ ਪਹੁੰਚਦੇ ਨੇ, ਉਸ ਤੋਂ ਬਾਅਦ ਕਹਿੰਦੇ ਕਿ ਬੰਦਾ ਬੜਾ ਸੋਚ ਸਮਝ ਕੇ ਬੋਲਦਾ, ਠਰਮੇ ਨਾਲ ਬੋਲਦਾ, ਹਰ ਫੈਸਲਾ ਠਰਮੇ ਨਾਲ ਲਿਆ ਜਾਂਦਾ। ਨਰਾਇਣ ਸਿੰਘ ਚੌੜਾ ਨੂੰ ਲੈ ਕੇ ਇਹਨਾਂ ਨੇ ਕਿਹਾ ਸੀ ਕਿ ਪੰਜ ਚੋਂ ਛੇਕ ਦਿਓ, ਬੀਬੀ ਜਗੀਰ ਕੌਰ ਦਾ ਮਸਲਾ ਜਦੋਂ ਆਉਂਦਾ ਤਾਂ ਕਹਿੰਦੇ ਅਪਸ਼ਬਦ ਬੋਲੇ ਜਾਂਦੇ ਨੇ। ਤਾਂ ਇਸ ਨੂੰ ਦੇਖਦੇ ਹੋ ਕਿ ਅਹੁਦੇ 'ਤੇ ਰਹਿ ਕੇ ਇੰਨੀਆਂ ਤਲਖੀ ਭਰੇ ਬਿਆਨ ਜਦੋਂ ਸਾਹਮਣੇ ਆਉਂਦੇ ਨੇ, ਕਿ ਉਹ ਅਹੁਦੇ 'ਤੇ ਬੈਠਣ ਜੋਗੇ ਹੈ ਜਾਂ ਫਿਰ ਚਾਹੀਦਾ ਸੀ ਕਿ ਉਹਨਾਂ ਨੂੰ ਸਜ਼ਾ ਕੋਈ ਹੋਰ ਦਿੱਤੀ ਜਾਂਦੀ ਜਾਂ ਫਿਰ ਪ੍ਰਧਾਨ ਬਦਲਿਆ ਜਾਂਦਾ?
ਮੈਂ ਉਹੀ ਉਹੀ ਤੁਹਾਡੇ ਨਾਲ ਗੱਲ ਸਾਂਝੀ ਕਰ ਰਹੀ ਹਾਂ ਕਿ ਸਜ਼ਾਵਾਂ ਵਾਕਿਆ ਹੀ ਕਠੋਰ ਹੋਣੀਆਂ ਚਾਹੀਦੀਆਂ ਨੇ।
ਹੂੰ ਹੂੰ
ਪਹਿਲਾਂ ਦਾ ਸ਼ਾਇਦ ਉਹ ਸਮਾਂ ਹੁੰਦਾ ਹੋਏਗਾ ਕਿ ਜਦੋਂ ਲੋਕ ਐਡੇ ਵੱਡੇ ਗੁਨਾਹ ਵੀ ਨਹੀਂ ਕਰਦੇ ਹੋਣਗੇ, ਪਰ ਉਹ ਇੰਨੇ ਕੁ ਸ਼ਰਮਿੰਦਗੀ ਮਹਿਸੂਸ ਕਰਦੇ ਹੋਣਗੇ ਕਿ ਇਹ ਸਜ਼ਾਵਾਂ ਵੀ ਉਹਨਾਂ ਨੂੰ ਵੱਡੀਆਂ ਲੱਗਦੀਆਂ ਹੋਣਗੀਆਂ।
ਜੀ ਹੂੰ
ਪਰ ਅੱਜ ਦੇ ਸਮੇਂ ਦੇ ਵਿੱਚ ਜੋ ਸਭ ਕੁਝ ਚੱਲ ਰਿਹਾ, ਉਹਨਾਂ ਦੇ ਹਿਸਾਬ ਨਾਲ ਲੱਗਦਾ ਕਿ ਇਹ ਸਜ਼ਾ ਕੁਝ ਵੀ ਨਹੀਂ ਹੈ ਜਿਸ ਹਿਸਾਬ ਦੇ ਇਹਨਾਂ ਦੇ ਗੁਨਾਹ ਨੇ, ਕਿਉਂਕਿ ਕੈਮਰੇ ਦੇ ਸਾਹਮਣੇ ਇਹ ਲੋਕ ਕੁਝ ਹੋਰ ਨੇ, ਪਿੱਠ ਪਿੱਛੇ ਇਹ ਲੋਕ ਕੁਝ ਹੋਰ ਨੇ।
ਠੀਕ ਹੈ। ਹੂੰ ਹੂੰ
ਸੋ ਜਦੋਂ ਅਜਿਹੇ ਕਾਰੇ ਇਹਨਾਂ ਦੇ ਸਾਹਮਣੇ ਆਉਂਦੇ ਨੇ ਤਾਂ ਵਾਕਿਆ ਹੀ ਸਵਾਲ ਖੜੇ ਕਰਨੇ ਬਣਦੇ ਨੇ ਕਿ ਅਜਿਹੀਆਂ ਕਾਬਿਲ ਸ਼ਖਸੀਅਤਾਂ ਜਿਨ੍ਹਾਂ ਨੂੰ ਅਸੀਂ ਮਾਨ ਸਨਮਾਨ ਦਿੰਦੇ ਹਾਂ, ਜਿਨ੍ਹਾਂ ਦਾ ਅਸੀਂ ਬੇਹੱਦ ਆਦਰ ਕਰਦੇ ਹਾਂ, ਉਹਨਾਂ ਦੇ ਮੂੰਹੋਂ ਅਜਿਹੇ ਅਪਸ਼ਬਦ ਕਹੇ ਜਾਣੇ, ਉਗਲਣੇ ਬੇਹੱਦ ਸਰਾਸਰ ਨਿੰਦਣਯੋਗ ਨੇ।
ਜੀ ਹੂੰ ਬਿਲਕੁਲ ਹੂੰ ਜੀ, ਬਹੁਤ ਬਹੁਤ ਸ਼ੁਕਰੀਆ ਨਵਦੀਪ। ਕਿਤੇ ਨਾ ਕਿਤੇ ਜਦੋਂ ਸਾਰਾ ਮਾਹੌਲ ਸਿਰਜਿਆ ਗਿਆ, ਚਾਹੇ ਉਹ sukhbir singh badal ਹੋਣ ਵਾਲੀ ਘੜੀ ਦੇਖੀ ਜਾਵੇ, ਉਸ ਤੋਂ ਬਾਅਦ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦਾ ਵਿਰੋਧ ਹੁੰਦਾ ਹੋਵੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਮੈਂਬਰਾਂ ਦਾ ਵਿਰੋਧ ਹੁੰਦਾ ਹੋਵੇ, ਤੇ ਇਸ ਸਾਰੇ ਮਾਮਲੇ ਦੇ ਵਿੱਚ ਬੀਬੀ ਜਗੀਰ ਕੌਰ ਨੂੰ ਲੈ ਕੇ ਜੋ ਤਲਖੀ ਭਰੇ ਸ਼ਬਦ ਬੋਲੇ ਨੇ, ਕਿਉਂਕਿ ਬਾਗੀ ਧੜਾ ਬਣਾ ਲਿਆ ਗਿਆ ਸੀ ਬੀਬੀ ਜਗੀਰ ਕੌਰ ਹੁਣਾਂ ਵੱਲੋਂ, ਹੋਰ ਕਈ ਅਕਾਲੀ ਆਗੂਆਂ ਦੇ ਨਾਲ ਮਿਲ ਕੇ ਜਦੋਂ ਦਾ ਬਾਗੀ ਧੜਾ ਬਣਾਇਆ ਹੋਇਆ ਸੀ, ਅਕਾਲੀ ਦਲ ਸੁਧਾਰ ਲਹਿਰ ਉਸ ਨੂੰ ਨਾਮ ਦਿੱਤਾ ਗਿਆ। ਉਸ ਤੋਂ ਬਾਅਦ ਲਗਾਤਾਰ ਇਹ ਜ਼ਰੂਰ ਨਜ਼ਰ ਆਉਂਦਾ ਰਿਹਾ ਹੈ ਕਿ ਜੋ ਵੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਹਮਾਇਤ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਗੂ ਸੀ, ਉਹਨਾਂ ਦੇ ਬਿਆਨਾਂ ਵਿੱਚ ਹਮੇਸ਼ਾ ਤਲਖੀ ਦੇਖਣ ਨੂੰ ਮਿਲਦੀ ਸੀ। ਪਰ ਇਹ ਜਿਸ ਤਰੀਕੇ ਦੇ ਨਾਲ ਉਸ ਆਡੀਓ ਕਾਲ ਦੇ ਵਿੱਚ ਜਦੋਂ ਸ਼ਬਦ ਬੋਲੇ ਜਾਂਦੇ ਨੇ ਐਸਜੀਪੀਸੀ ਪ੍ਰਧਾਨ ਵੱਲੋਂ, ਤਾਂ ਉਹ ਇੱਕ ਵਾਰ ਤਾਂ ਸਾਰਿਆਂ ਨੂੰ ਹੈਰਾਨੀ ਹੁੰਦੀ ਹੈ ਕਿ ਕੀ ਐਸਜੀਪੀਸੀ ਦੇ ਪ੍ਰਧਾਨ, ਇੱਕ ਬਹੁਤ ਵੱਡਾ ਅਹੁਦਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਨੁਮਾਇੰਦਗੀ ਕਰਦੀ ਹੈ, ਪੂਰੇ ਵਰਲਡ ਦੇ ਵਿੱਚ ਨੁਮਾਇੰਦਗੀ ਕਰਦੀ ਹੈ, ਤੇ ਉਸ ਦੇ ਪ੍ਰਧਾਨ ਵੱਲੋਂ ਇੱਕ ਔਰਤ, ਚਾਹੇ ਤਲਖੀ ਤੁਹਾਡੀ ਆਪਸ ਵਿੱਚ ਹੋਵੇ, ਚਾਹੇ ਕੋਈ ਹੋਰ ਮਸਲਾ ਹੋਇਆ ਹੋਵੇ, ਪਰ ਕਿਸੇ ਦਾ ਨਾਮ ਸੁਣਦੇ ਹੀ ਅਜਿਹੀ ਤਲਖੀ ਆਉਣੀ, ਤਾਂ ਇਸ ਤੋਂ ਸਾਫ਼ ਇਹ ਹੋ ਜਾਂਦਾ ਕਿ ਸ਼ਾਇਦ ਪ੍ਰਧਾਨ ਸਾਹਿਬ ਹੁਣ ਗੁੱਸੇ ਵਿੱਚ ਜ਼ਿਆਦਾ ਰਹਿੰਦੇ ਨੇ ਜਾਂ ਫਿਰ ਉਹਨਾਂ ਨੂੰ ਗੱਲਾਂ ਸਿਆਸਤ ਦੇ ਨਾਲ ਹਮੇਸ਼ਾ ਜ਼ਿਆਦਾ ਜੋੜਨੀਆਂ ਚੰਗੀਆਂ ਲੱਗ ਰਹੀਆਂ ਨੇ, ਕੁਝ ਅਜਿਹੇ ਵੀ ਲੋਕ ਕਹਿੰਦੇ ਨੇ। ਤੇ ਅਕਾਲ ਤਖਤ ਸਾਹਿਬ ਨੂੰ ਲੋਕ ਹਜੇ ਵੀ ਅਪੀਲ ਕਰ ਰਹੇ ਨੇ ਕਿ ਇਹ ਸਜ਼ਾਵਾਂ ਕੋਈ ਬਹੁਤੀਆਂ ਜ਼ਿਆਦਾ ਨਹੀਂ ਹੈ, ਭਾਂਡੇ ਮਾਂਜਣੇ ਦੀ ਸਜ਼ਾ ਹੋਵੇ, ਜੋੜੇ ਸਾਫ਼ ਕਰਨ ਦੀ ਸਜ਼ਾ ਹੋਵੇ, ਜਾਂ ਫਿਰ ਸੁਰੱਖਿਆ ਕਰਮੀ ਬਣਾ ਦੇਣਾ, ਇਹ ਕੋਈ ਸਜ਼ਾ ਜ਼ਿਆਦਾ ਵੱਡੀਆਂ ਨਹੀਂ ਲੱਗਦੀਆਂ, ਕਿਉਂਕਿ ਇਹਨਾਂ ਦੇ ਨਾਮ ਤੇ ਅਹੁਦਿਆਂ ਦੇ ਹਿਸਾਬ ਨਾਲ ਜਦੋਂ ਕੋਈ ਗਲਤੀ ਹੁੰਦੀ ਹੈ ਤਾਂ ਉਸ ਨੂੰ ਲੈ ਕੇ ਇੱਕ ਮਿਸਾਲ ਬਣਨੀ ਚਾਹੀਦੀ ਹੈ। ਤੇ ਫਿਲਹਾਲ ਜੋ ਆਮ ਲੋਕ ਨੇ ਉਹ ਇਹੀ ਅਪੀਲ ਕਰਦੇ ਨੇ ਅਕਾਲ ਤਖਤ ਸਾਹਿਬ ਨੂੰ, ਚਾਹੇ ਉਹ sukhbir singh badal ਦਾ ਮਸਲਾ ਹੋਵੇ, ਚਾਹੇ ਐਸਜੀਪੀਸੀ ਪ੍ਰਧਾਨ ਦਾ ਮਸਲਾ ਹੋਵੇ, ਉਸ ਦੇ ਵਿੱਚ ਗੱਲ ਇਹੀ ਹੁੰਦੀ ਹੈ ਕਿ ਇਹਨਾਂ ਨੂੰ ਸਜ਼ਾ ਮਿਸਾਲੀ ਹੋਵੇ ਤਾਂ ਜੋ ਵੱਡੇ ਅਹੁਦੇ ਨੇ, ਚਾਹੇ ਪ੍ਰਧਾਨਗੀ ਦਾ ਅਹੁਦਾ ਹੈ, ਚਾਹੇ ਪਾਰਟੀ ਦੇ ਪ੍ਰਧਾਨ ਹੋਣ, ਚਾਹੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨਗੀ ਦਾ ਅਹੁਦਾ ਹੋਵੇ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਦਾ ਅਹੁਦਾ ਹੋਵੇ, ਇਹਨਾਂ ਤੇ ਜੋ ਵੀ ਬੰਦਾ ਬੈਠਦਾ ਹੈ ਉਹਨਾਂ ਦੀ ਜ਼ਿੰਮੇਵਾਰੀ ਬਹੁਤ ਵੱਡੀ ਹੁੰਦੀ ਹੈ। sukhbir singh badal ਨੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸਾਰੇ ਗੁਨਾਹ ਕਬੂਲੇ ਨੇ, ਤਾਂ ਇਹ ਵੀ ਲੋਕ ਸਵਾਲ ਕਰਦੇ ਨੇ ਕਿ ਆਖਰ ਕਿਉਂ sukhbir singh badal ਦੇ ਉੱਤੇ ਜੋ ਮੌਜੂਦਾ ਸਰਕਾਰ ਹੈ ਉਹ ਕੇਸ ਕਿਉਂ ਨਹੀਂ ਕਰਦੀ। ਇਹ ਵੀ ਸਵਾਲ ਲੋਕਾਂ ਦੇ ਸਾਡੇ ਸਾਹਮਣੇ ਆਉਂਦੇ ਨੇ, ਕਿਉਂਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਸਾਰੇ ਗੁਨਾਹ ਮੰਨ ਚੁੱਕੇ ਨੇ, ਚਾਹੇ ਬੇਅਦਬੀਆਂ ਦੀ ਗੱਲ ਹੋਵੇ, ਗੋਲੀकांਡ ਦੀ ਗੱਲ ਹੋਵੇ, ਉਸ ਤੋਂ ਬਾਅਦ ਜਿੰਨੇ ਸਾਰੇ ਘਟਨਾਕ੍ਰਮ ਵਾਪਰੇ ਨੇ, ਉਹਨਾਂ ਸਾਰਿਆਂ ਨੂੰ sukhbir singh badal ਨੇ ਮੰਨਿਆ। ਤਾਂ ਇਹ ਵੀ ਲੋਕ ਸਵਾਲ ਕਰਦੇ ਨੇ ਕਿ ਆਖਰ ਕਿਉਂ ਨਹੀਂ ਜੋ ਮੌਜੂਦਾ ਸਰਕਾਰ ਹੈ, punjab ਸਰਕਾਰ ਹੈ, ਉਹ ਇਹਨਾਂ ਦੇ ਉੱਤੇ ਕੇਸ ਦਰਜ ਕਰਕੇ ਕਾਰਵਾਈ ਸ਼ੁਰੂ ਕਰਦੀ। ਤੇ ਦੂਜੇ ਪਾਸੇ ਅਕਾਲ ਤਖਤ ਸਾਹਿਬ ਨੂੰ ਲੋਕਾਂ ਦੀ ਅਪੀਲ ਹੈ ਕਿ ਸਜ਼ਾਵਾਂ ਹੋਰ ਮਿਸਾਲੀ ਹੋਣ, ਹੋਰ ਸਖਤ ਹੋਣ, ਤਾਂ ਜੋ ਅਹੁਦਿਆਂ ਤੇ ਬੈਠੇ ਹੋਏ ਜੋ ਲੋਕ ਨੇ ਉਹ ਸੋਚ ਸਮਝ ਕੇ ਬੋਲਣ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ ਜੀ ਫਤਿਹ।
ਮੈਂ ਨਵਦੀਪ ਗੱਲ ਕਰ ਰਹੀ ਹਾਂ ਜੀ On Air channel ਤੋਂ।
ਦੇਖੋ ਵੀਰ, ਮੈਂ ਨਾ ਜਦੋਂ ਸ਼ਹੀਦੀ ਸਪਤਾਹ ਸ਼ੁਰੂ ਹੋਇਆ ਨਾ ਪੰਦਰਵਾੜਾ, ਮੈਂ ਉਦੋਂ ਦਾ ਕਿਹਾ ਹੋਇਆ ਕਿ ਮੈਂ ਉਨੇ ਦਿਨ ਕੋਈ ਬਿਆਨ ਨਹੀਂ ਦੇਣਾ, ਠੀਕ ਹੈ ਜੀ।
ਜੀ,
ਸ਼ਹੀਦੀ ਦਿਹਾੜੇ ਮੁੱਕਣਗੇ ਤੇ ਬਾਅਦ 'ਚ ਅਸੀਂ ਗੱਲ ਕਰਾਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਰਵਿੰਦਰ ਸਿੰਘ ਬੱਦਨ। ਅੱਜ SGPC ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਧਾਰਮਿਕ ਸਜ਼ਾ ਸੁਣਾਈ ਗਈ। ਧਾਰਮਿਕ ਸਜ਼ਾ ਦੇ ਵਿੱਚ ਉਹਨਾਂ ਨੇ ਇੱਕ ਘੰਟੇ ਦੇ ਲਈ ਜੂਠੇ ਭਾਂਡੇ ਮਾਂਜੇ ਨੇ, ਜੋੜੇ ਸਾਫ਼ ਕੀਤੇ ਨੇ ਤੇ ਨਾਲ ਹੀ ਜੋ ਹੁਕਮ ਹੋਇਆ ਸੀ ਕਿ ਜਪਜੀ ਸਾਹਿਬ ਦਾ ਪਾਠ ਕੀਤਾ ਜਾਵੇ। ਦਰਅਸਲ ਇਹ ਸਾਰਾ ਮਾਮਲਾ ਜੁੜਿਆ ਹੋਇਆ ਹੈ ਬੀਬੀ ਜਗੀਰ ਕੌਰ ਬਾਰੇ ਜੋ ਅਪਸ਼ਬਦ ਬੋਲੇ ਗਏ ਸੀ। ਸਾਰੀ ਸ਼ੁਰੂਆਤ ਕਿਵੇਂ ਹੁੰਦੀ ਹੈ ਉਸ ਬਾਰੇ ਦੱਸਦੇ ਹਾਂ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਇੱਕ ਕਾਲ ਰਿਕਾਰਡਿੰਗ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਜਦੋਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਬੀਬੀ ਜਗੀਰ ਕੌਰ ਬਾਰੇ ਕੁਝ ਸਵਾਲ ਪੁੱਛੇ ਜਾਂਦੇ ਨੇ ਤਾਂ ਉਹ ਕਾਲ ਦੇ ਉੱਤੇ ਭੜਕ ਜਾਂਦੇ ਨੇ ਤੇ ਕੁਝ ਅਪਸ਼ਬਦ ਬੋਲਦੇ ਨੇ। ਜਦੋਂ ਇਹ ਮਾਮਲਾ ਲਗਾਤਾਰ ਵੱਧਦਾ ਗਿਆ, ਭਖਦਾ ਗਿਆ, ਤਾਂ ਉਸ ਤੋਂ ਬਾਅਦ ਲਗਾਤਾਰ ਉਹਨਾਂ ਦਾ ਵਿਰੋਧ ਹੋਣਾ ਸ਼ੁਰੂ ਹੋਇਆ, ਤਾਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਸਭ ਕੁਝ ਦੇਖਦਿਆਂ ਹੋਇਆ ਜਨਤਕ ਤੌਰ ਤੇ ਖਿਮਾ ਜਾਚਨਾ ਵੀ ਮੰਗੀ। ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਵਿਖੇ ਇੱਕ ਚਿੱਠੀ ਵੀ ਲਿਖੀ ਜਿਸ ਦੇ ਵਿੱਚ ਮਾਫੀ ਮੰਗੀ ਗਈ। ਪਰ ਉਸ ਸਭ ਤੋਂ ਬਾਅਦ ਵੀ ਗੁੱਸਾ ਸ਼ਾਂਤ ਨਹੀਂ ਸੀ ਹੋਇਆ। ਬੀਬੀ ਜਗੀਰ ਕੌਰ ਨੇ ਸਖਤ ਕਾਰਵਾਈ ਦੀ ਮੰਗ ਕੀਤੀ ਸੀ, ਜਿਸ ਤੋਂ ਬਾਅਦ ਅੱਜ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਰਬਾਰ ਸਾਹਿਬ ਪਹੁੰਚਦੇ ਨੇ, ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੁੰਦੇ ਨੇ। ਉਸ ਤੋਂ ਬਾਅਦ ਪੰਜ ਪਿਆਰਿਆਂ ਦੇ ਕੋਲ ਜਾਂਦੇ ਨੇ ਤਾਂ ਪੰਜ ਪਿਆਰੇ ਉਹਨਾਂ ਨੂੰ ਧਾਰਮਿਕ ਸਜ਼ਾ ਸੁਣਾਉਂਦੇ ਨੇ। ਧਾਰਮਿਕ ਸਜ਼ਾ ਦੇ ਵਿੱਚ ਉਹਨਾਂ ਨੂੰ ਕਿਹਾ ਗਿਆ ਸੀ ਕਿ ਜੂਠੇ ਭਾਂਡੇ ਜੋੜੇ ਸਾਫ਼ ਕਰਨੇ ਨੇ ਤੇ ਜਪਜੀ ਸਾਹਿਬ ਦਾ ਪਾਠ ਕੀਤਾ ਜਾਵੇ, ਜਿਸ ਤੋਂ ਬਾਅਦ ਉਹਨਾਂ ਨੇ ਇਹ ਸੇਵਾ ਨਿਭਾਈ। ਉਸ ਦੀਆਂ ਤਸਵੀਰਾਂ ਵੀ ਤੁਹਾਡੇ ਤੱਕ ਸਾਂਝੀਆਂ ਕੀਤੀਆਂ ਗਈਆਂ। ਤੁਸੀਂ ਆਪਣੀ ਰਾਏ ਇਸ ਨੰਬਰ ਦੇ ਉੱਤੇ ਕਾਲ ਕਰਕੇ ਦੱਸ ਸਕਦੇ ਹੋ ਕਿ ਕੀ ਤੁਹਾਨੂੰ ਲੱਗਦਾ ਹੈ ਕਿ SGPC ਪ੍ਰਧਾਨ ਨੂੰ ਜੋ ਇਹ ਸਜ਼ਾ ਲਗਾਈ ਗਈ ਹੈ ਕਿ ਇੰਨੀ ਕਾਫੀ ਹੈ। ਇਸ ਤੋਂ ਪਹਿਲਾਂ ਦਲ ਖਾਲਸਾ ਨੇ ਵੀ ਹਰਜਿੰਦਰ ਸਿੰਘ ਧਾਮੀ ਅਤੇ SGPC ਦਾ ਪੂਰੀ ਅੰਤਰਿਮ ਕਮੇਟੀ ਦਾ ਵਿਰੋਧ ਕੀਤਾ ਸੀ, ਕਿਉਂਕਿ ਇਹਨਾਂ ਵੱਲੋਂ ਨਰਾਇਣ ਸਿੰਘ ਚੌੜਾ ਦੇ ਪੰਥ ਚੋਂ ਛੇਕਣ ਦੀ ਮੰਗ ਕੀਤੀ ਗਈ ਸੀ। ਇਸ ਸਭ ਨੂੰ ਲੈ ਕੇ ਉਹਨਾਂ ਦਾ ਪਹਿਲਾਂ ਵੀ ਵਿਰੋਧ ਹੁੰਦਾ ਰਿਹਾ। ਇਸ ਸਾਰੇ ਮਾਮਲੇ ਵਿੱਚ ਮੇਰੇ ਨਾਲ ਮੇਰੇ ਸਹਿਯੋਗੀ ਨਵਦੀਪ ਕੌਰ ਨੇ। ਨਵਦੀਪ ਕੌਰ ਨਾਲ ਗੱਲ ਕਰਦੇ ਹਾਂ ਕਿ ਆਖਰ ਜਦੋਂ ਬੀਬੀ ਜਗੀਰ ਕੌਰ ਨੇ ਇਸ ਨੂੰ ਬਾਰੇ ਸ਼ਿਕਾਇਤ ਕੀਤੀ ਸੀ, ਵਿਮਨ ਕਮਿਸ਼ਨ ਤੱਕ ਇਹ ਗੱਲ ਪਹੁੰਚੀ ਸੀ, ਉਹ ਸਾਰਾ ਮਸਲਾ ਕਿਵੇਂ ਚੱਲਦਾ ਸੀ?
ਜੀ ਬਿਲਕੁਲ, ਤੇ ਜਦੋਂ ਇਹ ਮਸਲਾ ਹੋਇਆ ਸੀ ਰਾਜਵਿੰਦਰ ਜੀ, ਉਸ ਤੋਂ ਬਾਅਦ ਕੀ ਹੋਇਆ ਸੀ ਕਿ ਆਪ ਆਪੋ ਤਾਂ ਆਪ ਜਦੋਂ ਇਹ ਗੱਲ ਇੱਕ ਵਾਰੀ ਵਾਇਰਲ ਹੋ ਗਈ ਤਾਂ ਸਾਰੀਆਂ ਨੇ ਇੱਕ ਇਹ ਗੱਲ ਕੀਤੀ ਕਿ ਆਪਾਂ ਹੁਣ ਇਸ ਦੀ ਜਾਂਚ ਕਰਵਾਉਣੀ ਹੈ, ਇਸ ਦੀ ਆਪਾਂ ਸ਼ਿਕਾਇਤ ਕਰਨੀ ਹੈ।
ਜੀ ਜੀ
ਉਹ ਸਾਰੀਆਂ ਮਹਿਲਾਵਾਂ ਇਕੱਠੀਆਂ ਹੋ ਕੇ ਵੂਮਨ ਕਮਿਸ਼ਨ ਕੋਲ ਪਹੁੰਚੀਆਂ ਤੇ ਆਪ ਮੁਹਾਰੇ ਹੀ ਇਹ ਸਭ ਕੁਝ ਹੋਇਆ ਕਿ ਉੱਥੇ ਇੱਕ ਮਸਲਾ ਸੀਗਾ ਜਿਹੜਾ ਉਹ ਚੱਕਿਆ ਗਿਆ ਕਿ ਇਹ ਸਭ ਕੁਝ ਹੋਇਆ। ਬੀਬੀ ਜਗੀਰ ਕੌਰ ਦਾ ਮਾਮਲਾ, ਇੱਕ ਐਸੀ ਸ਼ਖਸੀਅਤ ਨੇ ਜਿਸ ਨੂੰ ਇੰਟਰਨੈਸ਼ਨਲ ਪੱਧਰ ਤੱਕ ਲੋਕ ਜਾਣਦੇ ਨੇ।
ਜੀ
ਤੇ ਨਾਲ ਦੀ ਨਾਲ ਜੇ ਗੱਲ ਕੀਤੀ ਜਾਵੇ ਕਿ ਉਧਰ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਉਹ ਵੀ ਇੱਕ ਐਸੀ ਸ਼ਖਸੀਅਤ ਨੇ ਜਿਨ੍ਹਾਂ ਨੂੰ ਲੋਕ ਸਨਮਾਨ ਵਜੋਂ ਦੇਖਦੇ ਨੇ।
ਬਿਲਕੁਲ ਜੀ
ਤਾਂ ਇੱਕ ਐਸੀ ਸ਼ਖਸੀਅਤ ਜਿਸ ਨੂੰ ਐਸਜੀਪੀਸੀ ਦੇ ਵਿੱਚ ਪ੍ਰਧਾਨਗੀ ਦਾ ਅਹੁਦਾ ਮਿਲਿਆ ਹੋਇਆ, ਉਹਨਾਂ ਵੱਲੋਂ ਅਜਿਹੇ ਅਪਸ਼ਬਦ ਬੋਲੇ ਜਾਣੇ ਬੇਹੱਦ ਹੀ ਮਤਲਬ ਸ਼ਰਮਨਾਕ ਕਵਾਂਗੇ ਆਪਾਂ ਇਸ ਚੀਜ਼ ਨੂੰ, ਹੈ ਨਾ।
ਬਿਲਕੁਲ ਜੀ
ਤਾਂ ਇਸ ਮਸਲੇ ਨੂੰ ਲੈ ਕੇ ਜਦੋਂ ਮਹਿਲਾ ਕਮਿਸ਼ਨ ਕੋਲ ਗੱਲ ਹੋਈ ਤਾਂ ਉਹਨਾਂ ਦਾ ਆਪਸ ਦੇ ਵਿੱਚ ਉਹ ਸਾਰੇ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚੇ ਸੀਗੇ, ਤਾਂ ਉੱਥੇ ਜਾ ਕੇ ਵੀ ਇਹ ਗੱਲਾਂ ਹੋਈਆਂ ਸੀ ਕਿ ਇਹਨਾਂ ਨੂੰ ਮਿਸਾਲੀ ਸਜ਼ਾਵਾਂ ਨੇ ਜਿਹੜੀਆਂ ਮਿਲਣੀਆਂ ਚਾਹੀਦੀਆਂ ਨੇ ਤਾਂ ਕਿ ਕੋਈ ਵੀ ਅਜਿਹੇ ਵੱਡੇ ਅਹੁਦੇ ਤੇ ਬੈਠ ਕੇ ਅੱਗੇ ਤੋਂ ਅਜਿਹੀ ਗੱਲ ਨਾ ਕਰ ਸਕੇ ਜਾਂ ਕੋਈ ਵੀ ਅਜਿਹੀ ਹੋਰ ਘਟਨਾ ਨਾ ਵਾਪਰ ਸਕੇ।
ਹੂੰ ਬਿਲਕੁਲ
ਇਸ ਮਸਲੇ ਨੂੰ ਲੈ ਕੇ ਜਦੋਂ ਬੀਬੀ ਜਗੀਰ ਕੌਰ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਵੀ ਇਹੀ ਗੱਲ ਕਹੀ ਸੀ ਕਿ ਜੋ ਵੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਫੈਸਲਾ ਕੀਤਾ ਜਾਏਗਾ, ਜੋ ਵੀ ਉਹਨਾਂ ਵੱਲੋਂ ਸਜ਼ਾ ਦਿੱਤੀ ਜਾਏਗੀ, ਉਹਨਾਂ ਨੂੰ ਮਨਜ਼ੂਰ ਹੋਵੇਗੀ, ਪਰ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਮਿਸਾਲੀ ਸਜ਼ਾ ਜ਼ਰੂਰ ਹੋਣੀ ਚਾਹੀਦੀ ਹੈ।
ਜੀ ਹੂੰ ਹੂੰ
ਤੇ ਅੱਜ ਦੀ ਜਦੋਂ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਅੱਜ ਪੰਜ ਪਿਆਰਿਆਂ ਦੀ ਮੌਜੂਦਗੀ ਦੇ ਵਿੱਚ ਉਹਨਾਂ ਨੂੰ ਸਜ਼ਾ ਸੁਣਾਈ ਗਈ ਹੈ, ਉਹਨਾਂ ਨੂੰ ਇਹ ਗੱਲ ਕਹੀ ਗਈ ਹੈ ਕਿ ਤੁਸੀਂ ਜੋੜਿਆਂ ਦੀ ਸੇਵਾ ਨਿਭਾਉਣੀ ਹੈ, ਨਾਲ ਨਾਲ ਤੁਸੀਂ ਜਪਜੀ ਸਾਹਿਬ ਦਾ ਪਾਠ ਵੀ ਕਰੋਗੇ, ਨਾਲ ਨਾਲ ਤੁਹਾਨੂੰ ਭਾਂਡੇ ਮਾਂਜਣ ਦੀ ਸੇਵਾ ਵੀ ਲਾਈ ਗਈ ਹੈ।
ਜੀ ਬਿਲਕੁਲ
ਤਾਂ ਉਦੋਂ ਜਦੋਂ ਆਪਾਂ ਇਹਨਾਂ ਨਾਲ ਬੀਬੀ ਜਗੀਰ ਕੌਰ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਸਾਫ਼-ਸਾਫ਼ ਗੱਲ ਕਰਨ ਤੋਂ ਮਨਾ ਕਰ ਦਿੱਤਾ।
ਜੀ
ਉਹਨਾਂ ਨੇ ਕਿਹਾ ਕਿ ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਪੰਦਰਵਾੜੇ ਤੋਂ ਬਾਅਦ ਮੈਂ ਦੱਸਾਂਗੀ ਕਿ ਮੈਂ ਮਤਲਬ ਆਖਿਰਕਾਰ ਇਸ ਮਸਲੇ ਤੇ ਕਹਿਣਾ ਕੀ ਚਾਹੁੰਦੀ ਹਾਂ।
ਹੂੰ
ਪਰ ਉਸ ਤੋਂ ਪਹਿਲਾਂ ਜੇ ਆਮ ਕੁੜੀਆਂ ਦੀ ਗੱਲ ਕੀਤੀ ਜਾਵੇ, ਆਮ ਮਹਿਲਾਵਾਂ ਦੀ ਗੱਲ ਕੀਤੀ ਜਾਵੇ ਤੇ ਉਹਨਾਂ ਦੇ ਨਾਲ ਅਸੀਂ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਉਹ ਸਾਰੇ ਇਹੀ ਗੱਲ ਕਹਿੰਦੇ ਹੋਏ ਨਜ਼ਰ ਆਉਂਦੇ ਨੇ ਕਿ ਵਾਕਿਆ ਹੀ ਜਿਹੜੀ ਸਜ਼ਾਵਾਂ ਨੇ ਉਹ ਮਿਸਾਲੀ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਬੀਤੇ ਇੱਕ ਮਹੀਨੇ ਤੋਂ ਲਗਾਤਾਰ ਆਪਾਂ ਦੇਖ ਰਹੇ ਹਾਂ ਕਿ ਪੰਥ ਦੇ ਬਹੁਤ ਵੱਡੇ ਵੱਡੇ ਮਸਲੇ ਸੀ, ਉਹਨਾਂ ਮਸਲਿਆਂ ਦੀਆਂ ਜਿਹੜੀਆਂ ਸਜ਼ਾਵਾਂ ਉਹਨਾਂ ਨੂੰ ਮਿਲਣੀਆਂ ਚਾਹੀਦੀਆਂ ਸੀ, ਜਿਨ੍ਹਾਂ ਨੇ ਆਪਣੇ ਗੁਨਾਹਾਂ ਦੀ ਮਾਫੀ ਮੰਗੀ ਕਿ ਹਾਂਜੀ ਸਾਡੇ ਤੋਂ ਵੱਡੇ ਵੱਡੇ ਗੁਨਾਹ ਹੋ ਗਏ, ਪਰ ਉਹਨਾਂ ਨੂੰ ਜਿਹੜੀਆਂ ਸਜ਼ਾਵਾਂ ਦਿੱਤੀਆਂ ਗਈਆਂ ਉਹ ਉਹਨਾਂ ਨੂੰ ਉੱਥੇ ਬੈਠ ਕੇ ਕਿ ਤੁਸੀਂ ਇੱਥੇ ਬੈਠ ਕੇ ਸੇਵਾ ਕਰਨੀ ਹੈ ਜੀ, ਤੁਸੀਂ ਪਹਿਰੇਦਾਰੀ ਕਰਨੀ ਹੈ ਜੀ, ਤੁਸੀਂ ਜੋੜੇ ਸਾਫ਼ ਕਰਨੇ ਨੇ, ਤੁਸੀਂ ਭਾਂਡੇ ਮਾਂਜਣੇ ਨੇ, ਇਹ ਆਮ ਜਿਹੀਆਂ ਸਜ਼ਾਵਾਂ ਜਿਹੜੀ ਦਿੱਤੀਆਂ ਜਾਂਦੀਆਂ ਨੇ, ਪਰ ਇਹ ਸਜ਼ਾਵਾਂ ਉਹ ਗੁਨਾਹਾਂ ਦੀ ਭਰਪਾਈ ਨਹੀਂ ਕਰ ਪਾਉਣਗੀਆਂ, ਜਿਸ ਨੂੰ ਲੈ ਕੇ ਕੌਮ ਦੇ ਜੀ
ਜੀ ਜੀ ਹੂੰ ਬਿਲਕੁਲ ਕਿਉਂਕਿ ਵੱਡੀ ਸ਼ਖਸੀਅਤਾਂ ਨੇ, ਕਿਉਂਕਿ ਐਸਜੀਪੀਸੀ ਦੇ ਪ੍ਰਧਾਨ ਨੇ ਹਰਜਿੰਦਰ ਸਿੰਘ ਧਾਮੀ, sukhbir singh badal ਉਹਨਾਂ ਦੀ ਗੱਲ ਚੱਲਦੀ ਆਈ ਹੈ। ਚਲੋ ਛੋਟੇ ਲੋਕ ਹੁਣ ਆਮ ਲੋਕ ਹੁੰਦੇ ਨੇ, ਸੰਗਤ ਹੁੰਦੀ ਆ, ਉਹਨਾਂ ਨੂੰ ਅਜਿਹੀਆਂ ਸਜ਼ਾਵਾਂ ਠੀਕ ਲੱਗਦੀਆਂ ਵੀ ਨੇ, ਪਰ ਜਦੋਂ ਵੱਡੀ ਸ਼ਖਸੀਅਤ ਹੋਣ, ਵੱਡੇ ਅਹੁਦੇ ਤੇ ਬੈਠੇ ਹੋਣ ਤੇ ਜਦੋਂ ਉਹਨਾਂ ਵੱਲੋਂ ਅਪਸ਼ਬਦ ਬੋਲੇ ਜਾਂਦੇ ਨੇ, ਉਸ ਨੂੰ ਲੈ ਕੇ ਰੋਸ ਤਾਂ ਜ਼ਰੂਰ ਸਾਹਮਣੇ ਆਉਂਦਾ ਫਿਰ ਉਹ।
ਜੀ ਜੀ ਬਿਲਕੁਲ, ਰੋਸ ਬਿਲਕੁਲ ਸਾਹਮਣੇ ਆਉਂਦਾ। ਮੈਂ ਉਹੀ ਤੁਹਾਡੇ ਨਾਲ ਗੱਲ ਕਰਦੀ ਹਾਂ ਕਿ ਜਦੋਂ ਸਿੱਖ ਸ਼ਖਸੀਅਤਾਂ ਦੇ ਨਾਲ ਹੋਰ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹੀ ਗੱਲ ਕਹਿੰਦੇ ਨੇ ਕਿ ਜੇ ਆਪਾਂ ਪਰਸੋਂ ਦੀ ਗੱਲ ਲੈ ਲਈਏ, ਪਰਸੋਂ ਦੀ ਗੱਲ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜਦੋਂ ਉੱਥੇ ਪਹੁੰਚੇ ਸੀਗੇ, ਉਹਨਾਂ ਦੇ ਨਾਲ ਗੱਲਬਾਤ ਕਰਨੀ ਸੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨਾਲ, ਬੇਸ਼ੱਕ ਉਹ ਉਹਨਾਂ ਨੂੰ ਨਹੀਂ ਮਿਲੇ, ਪਰ ਉਹ ਆਪਣੀ ਸ਼ਿਕਾਇਤ ਬਕਸੇ ਦੇ ਵਿੱਚ ਆਪਣਾ ਲੈਟਰ ਜ਼ਰੂਰ ਪਾ ਕੇ ਆਏ।
ਜੀ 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 ਜੀ
ਉਹਨਾਂ ਨੇ ਇਹੀ ਗੱਲ ਕਹੀ ਕਿ ਮਹਿਲਾਵਾਂ ਦੇ ਲਈ, ਖਾਸ ਕਰਕੇ ਉਹ ਮਹਿਲਾ ਜਿਹੜੀ ਕਿ ਪਹਿਲਾਂ ਹੀ ਉਸ ਅਹੁਦੇ ਤੇ ਬਿਰਾਜਮਾਨ ਰਹਿ ਚੁੱਕੀ ਹੈ, ਅਗਰ ਉਹਨਾਂ ਦੇ ਲਈ ਅਪਸ਼ਬਦ ਬੋਲੇ ਗਏ ਨੇ ਤਾਂ ਸਜ਼ਾ ਐਸੀ ਹੋਣੀ ਚਾਹੀਦੀ ਹੈ।
ਹੂੰ ਬਿਲਕੁਲ।
ਉਹਨਾਂ ਨੇ ਤਾਂ ਸਾਫ਼-ਸਾਫ਼ ਲਫ਼ਜ਼ਾਂ ਦੇ ਵਿੱਚ ਇਹ ਗੱਲ ਵੀ ਕਹੀ ਸੀ ਕਿ ਐਸਜੀਪੀਸੀ ਪ੍ਰਧਾਨ ਨੂੰ ਪੰਜ ਚੋਂ ਛੇਕਿਆ ਜਾਣਾ ਚਾਹੀਦਾ।
ਹੂੰ
ਤੇ ਹੁਣ ਜਿਹੜੀ ਇਹ ਸਜ਼ਾ ਮਿਲੀ ਹੈ, ਆਮ ਕੁੜੀਆਂ ਦੀ ਗੱਲ ਕਰੀਏ, ਆਮ ਮਹਿਲਾਵਾਂ ਦੀ ਗੱਲ ਕਰੀਏ, ਤਾਂ ਸਾਰੀ ਇਸ ਸਜ਼ਾਵਾਂ ਤੋਂ ਨਾਖੁਸ਼ ਨੇ, ਕੋਈ ਵੀ ਇਸ ਤੋਂ ਖੁਸ਼ ਨਹੀਂ ਹੈ। ਤਾਂ ਕਹਿੰਦੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਉਣ ਵਾਲੇ ਸਮਾਜ ਨੂੰ ਮਤਲਬ ਕਿ ਕੋਈ ਜ਼ਿਆਦਾ ਵਧੀਆ ਸੁਨੇਹਾ ਨਹੀਂ ਜਾ ਰਿਹਾ ਕਿ ਕੋਈ ਵੀ ਕਿਸੇ ਨੂੰ ਕੁਝ ਵੀ ਬੋਲ ਦੇਗਾ ਤੇ ਉਸ ਤੋਂ ਬਾਅਦ ਇਹ ਸਜ਼ਾਵਾਂ ਪੂਰੀਆਂ ਕਰਕੇ ਕਿ ਉਹ ਦੁਬਾਰਾ ਉਸੇ ਚੀਜ਼ ਤੇ ਰਹਿ ਸਕਦਾ।
ਹੂੰ ਬਿਲਕੁਲ
ਪਰ ਹੁਣ ਵੱਡਾ ਸਵਾਲ ਇਹ ਹੈ ਕਿ ਗੁਨਾਹ ਕੀਤਾ, ਮੰਨ ਵੀ ਲਿਆ ਕਿ ਹਾਂਜੀ ਮੈਂ ਕੀਤਾ, ਉਸ ਤੋਂ ਬਾਅਦ ਇਹ ਸਜ਼ਾ ਦੇ ਵੀ ਦਿੱਤੀ, ਤਾਂ ਕੀ ਉਹ ਦੁਬਾਰਾ ਤੋਂ ਫਿਰ ਉਸੇ ਹੀ ਗੱਦੀ ਤੇ ਬਿਰਾਜਮਾਨ ਰਹਿਣਗੇ, ਕਿ ਉਵੇਂ ਹੀ ਉਹ ਪ੍ਰਧਾਨਗੀ ਕਰਦੇ ਰਹਿਣਗੇ?
ਬਿਲਕੁਲ। ਹੂੰ ਹੂੰ ਹੂੰ
ਇਹ ਇੱਕ ਬਹੁਤ ਵੱਡਾ ਸਵਾਲ ਹੈ। ਪਰ ਜਿਹੜੀਆਂ ਮਹਿਲਾਵਾਂ ਨੇ ਉਹ ਇਸ ਵਕਤ ਜਿਹੜੀਆਂ ਨੇ ਉਹ ਨਾਖੁਸ਼ ਨੇ ਇਸ ਫੈਸਲੇ ਤੋਂ।
ਤੇ ਇੱਕ ਐਸਜੀਪੀਸੀ ਦਾ ਅਹੁਦਾ ਬਹੁਤ ਵੱਡਾ ਹੁੰਦਾ, ਪ੍ਰਧਾਨ ਦਾ ਅਹੁਦਾ ਬਹੁਤ ਵੱਡਾ ਹੁੰਦਾ, ਉਹਨਾਂ ਦੇ ਮੂੰਹੋਂ ਤਲਖੀ ਭਰੇ ਹੋਏ ਸ਼ਬਦ ਨਿਕਲਣੇ ਇਹ ਕਿੰਨੇ ਕੁ ਤੁਹਾਨੂੰ ਵਾਜਬ ਲੱਗਦੇ ਨੇ? ਕਿਉਂਕਿ ਇੱਕ ਅਹੁਦੇ 'ਤੇ ਪਹੁੰਚਦੇ ਨੇ, ਉਸ ਤੋਂ ਬਾਅਦ ਕਹਿੰਦੇ ਕਿ ਬੰਦਾ ਬੜਾ ਸੋਚ ਸਮਝ ਕੇ ਬੋਲਦਾ, ਠਰਮੇ ਨਾਲ ਬੋਲਦਾ, ਹਰ ਫੈਸਲਾ ਠਰਮੇ ਨਾਲ ਲਿਆ ਜਾਂਦਾ। ਨਰਾਇਣ ਸਿੰਘ ਚੌੜਾ ਨੂੰ ਲੈ ਕੇ ਇਹਨਾਂ ਨੇ ਕਿਹਾ ਸੀ ਕਿ ਪੰਜ ਚੋਂ ਛੇਕ ਦਿਓ, ਬੀਬੀ ਜਗੀਰ ਕੌਰ ਦਾ ਮਸਲਾ ਜਦੋਂ ਆਉਂਦਾ ਤਾਂ ਕਹਿੰਦੇ ਅਪਸ਼ਬਦ ਬੋਲੇ ਜਾਂਦੇ ਨੇ।
ਹੂੰ
ਤਾਂ ਇਸ ਨੂੰ ਦੇਖਦੇ ਹੋ ਕਿ ਅਹੁਦੇ 'ਤੇ ਰਹਿ ਕੇ ਇੰਨੀਆਂ ਤਲਖੀ ਭਰੇ ਬਿਆਨ ਜਦੋਂ ਸਾਹਮਣੇ ਆਉਂਦੇ ਨੇ, ਕਿ ਉਹ ਅਹੁਦੇ 'ਤੇ ਬੈਠਣ ਜੋਗੇ ਹੈ ਜਾਂ ਫਿਰ ਚਾਹੀਦਾ ਸੀ ਕਿ ਉਹਨਾਂ ਨੂੰ ਸਜ਼ਾ ਕੋਈ ਹੋਰ ਦਿੱਤੀ ਜਾਂਦੀ ਜਾਂ ਫਿਰ ਪ੍ਰਧਾਨ ਬਦਲਿਆ ਜਾਂਦਾ?
ਮੈਂ ਉਹੀ ਉਹੀ ਤੁਹਾਡੇ ਨਾਲ ਗੱਲ ਸਾਂਝੀ ਕਰ ਰਹੀ ਹਾਂ ਕਿ ਸਜ਼ਾਵਾਂ ਵਾਕਿਆ ਹੀ ਕਠੋਰ ਹੋਣੀਆਂ ਚਾਹੀਦੀਆਂ ਨੇ।
ਹੂੰ ਹੂੰ
ਪਹਿਲਾਂ ਦਾ ਸ਼ਾਇਦ ਉਹ ਸਮਾਂ ਹੁੰਦਾ ਹੋਏਗਾ ਕਿ ਜਦੋਂ ਲੋਕ ਐਡੇ ਵੱਡੇ ਗੁਨਾਹ ਵੀ ਨਹੀਂ ਕਰਦੇ ਹੋਣਗੇ, ਪਰ ਉਹ ਇੰਨੇ ਕੁ ਸ਼ਰਮਿੰਦਗੀ ਮਹਿਸੂਸ ਕਰਦੇ ਹੋਣਗੇ ਕਿ ਇਹ ਸਜ਼ਾਵਾਂ ਵੀ ਉਹਨਾਂ ਨੂੰ ਵੱਡੀਆਂ ਲੱਗਦੀਆਂ ਹੋਣਗੀਆਂ।
ਜੀ ਹੂੰ
ਪਰ ਅੱਜ ਦੇ ਸਮੇਂ ਦੇ ਵਿੱਚ ਜੋ ਸਭ ਕੁਝ ਚੱਲ ਰਿਹਾ, ਉਹਨਾਂ ਦੇ ਹਿਸਾਬ ਨਾਲ ਲੱਗਦਾ ਕਿ ਇਹ ਸਜ਼ਾ ਕੁਝ ਵੀ ਨਹੀਂ ਹੈ ਜਿਸ ਹਿਸਾਬ ਦੇ ਇਹਨਾਂ ਦੇ ਗੁਨਾਹ ਨੇ, ਕਿਉਂਕਿ ਕੈਮਰੇ ਦੇ ਸਾਹਮਣੇ ਇਹ ਲੋਕ ਕੁਝ ਹੋਰ ਨੇ, ਪਿੱਠ ਪਿੱਛੇ ਇਹ ਲੋਕ ਕੁਝ ਹੋਰ ਨੇ।
ਠੀਕ ਹੈ। ਹੂੰ ਹੂੰ
ਸੋ ਜਦੋਂ ਅਜਿਹੇ ਕਾਰੇ ਇਹਨਾਂ ਦੇ ਸਾਹਮਣੇ ਆਉਂਦੇ ਨੇ ਤਾਂ ਵਾਕਿਆ ਹੀ ਸਵਾਲ ਖੜੇ ਕਰਨੇ ਬਣਦੇ ਨੇ ਕਿ ਅਜਿਹੀਆਂ ਕਾਬਿਲ ਸ਼ਖਸੀਅਤਾਂ ਜਿਨ੍ਹਾਂ ਨੂੰ ਅਸੀਂ ਮਾਨ ਸਨਮਾਨ ਦਿੰਦੇ ਹਾਂ, ਜਿਨ੍ਹਾਂ ਦਾ ਅਸੀਂ ਬੇਹੱਦ ਆਦਰ ਕਰਦੇ ਹਾਂ, ਉਹਨਾਂ ਦੇ ਮੂੰਹੋਂ ਅਜਿਹੇ ਅਪਸ਼ਬਦ ਕਹੇ ਜਾਣੇ, ਉਗਲਣੇ ਬੇਹੱਦ ਸਰਾਸਰ ਨਿੰਦਨਯੋਗ ਨੇ।
ਜੀ ਹੂੰ ਬਿਲਕੁਲ। ਹੂੰ ਜੀ, ਬਹੁਤ ਬਹੁਤ ਸ਼ੁਕਰੀਆ ਨਵਦੀਪ। ਕਿਤੇ ਨਾ ਕਿਤੇ ਜਦੋਂ ਸਾਰਾ ਮਾਹੌਲ ਸਿਰਜਿਆ ਗਿਆ, ਚਾਹੇ ਉਹ sukhbir singh badal ਹੋਣ ਵਾਲੀ ਘੜੀ ਦੇਖੀ ਜਾਵੇ, ਉਸ ਤੋਂ ਬਾਅਦ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦਾ ਵਿਰੋਧ ਹੁੰਦਾ ਹੋਵੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਮੈਂਬਰਾਂ ਦਾ ਵਿਰੋਧ ਹੁੰਦਾ ਹੋਵੇ, ਤੇ ਇਸ ਸਾਰੇ ਮਾਮਲੇ ਦੇ ਵਿੱਚ ਬੀਬੀ ਜਗੀਰ ਕੌਰ ਨੂੰ ਲੈ ਕੇ ਜੋ ਤਲਖੀ ਭਰੇ ਸ਼ਬਦ ਬੋਲੇ ਨੇ, ਕਿਉਂਕਿ ਬਾਗੀ ਧੜਾ ਬਣਾ ਲਿਆ ਗਿਆ ਸੀ ਬੀਬੀ ਜਗੀਰ ਕੌਰ ਹੁਣਾਂ ਵੱਲੋਂ, ਹੋਰ ਕਈ ਅਕਾਲੀ ਆਗੂਆਂ ਦੇ ਨਾਲ ਮਿਲ ਕੇ ਜਦੋਂ ਦਾ ਬਾਗੀ ਧੜਾ ਬਣਾਇਆ ਹੋਇਆ ਸੀ, ਅਕਾਲੀ ਦਲ ਸੁਧਾਰ ਲਹਿਰ ਉਸ ਨੂੰ ਨਾਮ ਦਿੱਤਾ ਗਿਆ। ਉਸ ਤੋਂ ਬਾਅਦ ਲਗਾਤਾਰ ਇਹ ਜ਼ਰੂਰ ਨਜ਼ਰ ਆਉਂਦਾ ਰਿਹਾ ਹੈ ਕਿ ਜੋ ਵੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਹਮਾਇਤ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਗੂ ਸੀ, ਉਹਨਾਂ ਦੇ ਬਿਆਨਾਂ ਵਿੱਚ ਹਮੇਸ਼ਾ ਤਲਖੀ ਦੇਖਣ ਨੂੰ ਮਿਲਦੀ ਸੀ। ਪਰ ਇਹ ਜਿਸ ਤਰੀਕੇ ਦੇ ਨਾਲ ਉਸ ਆਡੀਓ ਕਾਲ ਦੇ ਵਿੱਚ ਜਦੋਂ ਸ਼ਬਦ ਬੋਲੇ ਜਾਂਦੇ ਨੇ ਐਸਜੀਪੀਸੀ ਪ੍ਰਧਾਨ ਵੱਲੋਂ, ਤਾਂ ਉਹ ਇੱਕ ਵਾਰ ਤਾਂ ਸਾਰਿਆਂ ਨੂੰ ਹੈਰਾਨੀ ਹੁੰਦੀ ਹੈ ਕਿ ਕੀ ਐਸਜੀਪੀਸੀ ਦੇ ਪ੍ਰਧਾਨ, ਇੱਕ ਬਹੁਤ ਵੱਡਾ ਅਹੁਦਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਨੁਮਾਇੰਦਗੀ ਕਰਦੀ ਹੈ, ਪੂਰੇ ਵਰਲਡ ਦੇ ਵਿੱਚ ਨੁਮਾਇੰਦਗੀ ਕਰਦੀ ਹੈ, ਤੇ ਉਸ ਦੇ ਪ੍ਰਧਾਨ ਵੱਲੋਂ ਇੱਕ ਔਰਤ, ਚਾਹੇ ਤਲਖੀ ਤੁਹਾਡੀ ਆਪਸ ਵਿੱਚ ਹੋਵੇ, ਚਾਹੇ ਕੋਈ ਹੋਰ ਮਸਲਾ ਹੋਇਆ ਹੋਵੇ, ਪਰ ਕਿਸੇ ਦਾ ਨਾਮ ਸੁਣਦੇ ਹੀ ਅਜਿਹੀ ਤਲਖੀ ਆਉਣੀ ਤਾਂ ਇਸ ਤੋਂ ਸਾਫ਼ ਇਹ ਹੋ ਜਾਂਦਾ ਕਿ ਸ਼ਾਇਦ ਪ੍ਰਧਾਨ ਸਾਹਿਬ ਹੁਣ ਗੁੱਸੇ ਵਿੱਚ ਜ਼ਿਆਦਾ ਰਹਿੰਦੇ ਨੇ ਜਾਂ ਫਿਰ ਉਹਨਾਂ ਨੂੰ ਗੱਲਾਂ ਸਿਆਸਤ ਦੇ ਨਾਲ ਹਮੇਸ਼ਾ ਜ਼ਿਆਦਾ ਜੋੜਨੀਆਂ ਚੰਗੀਆਂ ਲੱਗ ਰਹੀਆਂ ਨੇ, ਕੁਝ ਅਜਿਹੇ ਵੀ ਲੋਕ ਕਹਿੰਦੇ ਨੇ। ਤੇ ਅਕਾਲ ਤਖਤ ਸਾਹਿਬ ਨੂੰ ਲੋਕ ਹਜੇ ਵੀ ਅਪੀਲ ਕਰ ਰਹੇ ਨੇ ਕਿ ਇਹ ਸਜ਼ਾਵਾਂ ਕੋਈ ਬਹੁਤੀਆਂ ਜ਼ਿਆਦਾ ਨਹੀਂ ਹੈ। ਭਾਂਡੇ ਮਾਂਜਣੇ ਦੀ ਸਜ਼ਾ ਹੋਵੇ, ਜੋੜੇ ਸਾਫ਼ ਕਰਨ ਦੀ ਸਜ਼ਾ ਹੋਵੇ ਜਾਂ ਫਿਰ ਸੁਰੱਖਿਆ ਕਰਮੀ ਬਣਾ ਦੇਣਾ, ਇਹ ਕੋਈ ਸਜ਼ਾ ਜ਼ਿਆਦਾ ਵੱਡੀਆਂ ਨਹੀਂ ਲੱਗਦੀਆਂ, ਕਿਉਂਕਿ ਇਹਨਾਂ ਦੇ ਨਾਮ ਤੇ ਅਹੁਦਿਆਂ ਦੇ ਹਿਸਾਬ ਨਾਲ ਜਦੋਂ ਕੋਈ ਗਲਤੀ ਹੁੰਦੀ ਹੈ ਤਾਂ ਉਸ ਨੂੰ ਲੈ ਕੇ ਇੱਕ ਮਿਸਾਲ ਬਣਨੀ ਚਾਹੀਦੀ ਹੈ। ਤੇ ਫਿਲਹਾਲ ਜੋ ਆਮ ਲੋਕ ਨੇ ਉਹ ਇਹੀ ਅਪੀਲ ਕਰਦੇ ਨੇ ਅਕਾਲ ਤਖਤ ਸਾਹਿਬ ਨੂੰ, ਚਾਹੇ ਉਹ sukhbir singh badal ਦਾ ਮਸਲਾ ਹੋਵੇ, ਚਾਹੇ ਐਸਜੀਪੀਸੀ ਪ੍ਰਧਾਨ ਦਾ ਮਸਲਾ ਹੋਵੇ, ਉਸ ਦੇ ਵਿੱਚ ਗੱਲ ਇਹੀ ਹੁੰਦੀ ਹੈ ਕਿ ਇਹਨਾਂ ਨੂੰ ਸਜ਼ਾ ਮਿਸਾਲੀ ਹੋਵੇ ਤਾਂ ਜੋ ਵੱਡੇ ਅਹੁਦੇ ਨੇ, ਚਾਹੇ ਪ੍ਰਧਾਨਗੀ ਦਾ ਅਹੁਦਾ ਹੈ, ਚਾਹੇ ਪਾਰਟੀ ਦੇ ਪ੍ਰਧਾਨ ਹੋਣ, ਚਾਹੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨਗੀ ਦਾ ਅਹੁਦਾ ਹੋਵੇ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਦਾ ਅਹੁਦਾ ਹੋਵੇ, ਇਹਨਾਂ ਤੇ ਜੋ ਵੀ ਬੰਦਾ ਬੈਠਦਾ ਹੈ ਉਹਨਾਂ ਦੀ ਜ਼ਿੰਮੇਵਾਰੀ ਬਹੁਤ ਵੱਡੀ ਹੁੰਦੀ ਹੈ। sukhbir singh badal ਨੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸਾਰੇ ਗੁਨਾਹ ਕਬੂਲੇ ਨੇ, ਤਾਂ ਇਹ ਵੀ ਲੋਕ ਸਵਾਲ ਕਰਦੇ ਨੇ ਕਿ ਆਖਰ ਕਿਉਂ sukhbir singh badal ਦੇ ਉੱਤੇ ਜੋ ਮੌਜੂਦਾ ਸਰਕਾਰ ਹੈ ਉਹ ਕੇਸ ਕਿਉਂ ਨਹੀਂ ਕਰਦੀ। ਇਹ ਵੀ ਸਵਾਲ ਲੋਕਾਂ ਦੇ ਸਾਡੇ ਸਾਹਮਣੇ ਆਉਂਦੇ ਨੇ, ਕਿਉਂਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਸਾਰੇ ਗੁਨਾਹ ਮੰਨ ਚੁੱਕੇ ਨੇ, ਚਾਹੇ ਬੇਅਦਬੀਆਂ ਦੀ ਗੱਲ ਹੋਵੇ, ਗੋਲੀकांਡ ਦੀ ਗੱਲ ਹੋਵੇ, ਉਸ ਤੋਂ ਬਾਅਦ ਜਿੰਨੇ ਸਾਰੇ ਘਟਨਾਕ੍ਰਮ ਵਾਪਰੇ ਨੇ ਉਹਨਾਂ ਸਾਰਿਆਂ ਨੂੰ sukhbir singh badal ਨੇ ਮੰਨਿਆ ਹੈ। ਤਾਂ ਇਹ ਵੀ ਲੋਕ ਸਵਾਲ ਕਰਦੇ ਨੇ ਕਿ ਆਖਰ ਕਿਉਂ ਨਹੀਂ ਜੋ ਮੌਜੂਦਾ ਸਰਕਾਰ ਹੈ, punjab ਸਰਕਾਰ ਹੈ, ਉਹ ਇਹਨਾਂ ਦੇ ਉੱਤੇ।